ਨਮਸਕਾਰ, ਸਤਿ ਸ੍ਰੀ ਅਕਾਲ। ਜ਼ਿਲ੍ਹਾ ਪੁਲਿਸ ਕਪਤਾਨ ਸਰਦਾਰ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਹੇਠ ਫਾਜ਼ਿਲਕਾ ਪੁਲਿਸ ਨੇ ਚੋਰੀ ਅਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਤੇ ਕੀਤੀ ਵੱਡੀ ਕਾਰਵਾਈ, ਮਿਲੀ ਵੱਡੀ ਸਫਲਤਾ। ਚੋਰੀਸ਼ੁਦਾ 24 ਮੋਟਰਸਾਈਕਲ ਅਤੇ ਹੋਰ ਵ੍ਹੀਕਲ ਕੀਤੇ ਬਰਾਮਦ, ਪੰਜ ਦੋਸ਼ੀ ਕੀਤੇ ਗ੍ਰਿਫਤਾਰ। ਨਿਸ਼ਾ ਸ਼ਰਮਾ ਦੀ ਰਿਪੋਰਟ, NS live.
ਜੀ ਸਰ।
ਕੀ ਕਹਿਣਾ ਚਾਹੋਗੇ, ਅੱਜ ਦੀ ਪ੍ਰੈਸ ਕਾਨਫਰੰਸ ਕਿਸ ਸਬੰਧ ਰੱਖੀ?
ਸ਼੍ਰੀ ਵਰਿੰਦਰਪਾਲ ਸਿੰਘ, ਸਾਡੇ ਐਸਐਸਪੀ ਫਾਜ਼ਿਲਕਾ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਜੋ ਇੱਕ ਡਰਾਈਵ ਚੱਲ ਰਹੀ ਹੈ ਚੋਰਾਂ ਤੇ ਲੁੱਟਾਂ ਖੋਹਾਂ ਵਾਲਿਆਂ ਦੇ ਖਿਲਾਫ, ਉਹਦੇ ਤਹਿਤ ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਗਈ ਹੈ, ਜਿਹਦੇ ਵਿੱਚ ਕਿ ਅਸੀਂ ਪੰਜ ਚੋਰ ਜਿਹੜੇ ਅਰੈਸਟ ਕੀਤੇ ਨੇ। ਉਹਨਾਂ ਦੇ ਕੋਲੋਂ ਅਸੀਂ ਜਿਹੜੀਆਂ 24 ਜਿਹੜੇ ਨੇ ਮੋਟਰਸਾਈਕਲ ਔਰ ਇੱਕ ਸਵਿਫਟ ਡਿਜ਼ਾਇਰ ਕਾਰ ਔਰ ਇੱਕ ਐਕਟਿਵਾ ਜਿਹੜੀ ਹੈ ਬਰਾਮਦ ਕੀਤੀ ਹੈ। ਟੋਟਲ 26 ਨੇ। ਇਹਦੇ ਸਬੰਧ ਦੇ ਵਿੱਚ ਮੁਕੱਦਮਾ ਜਿਹੜਾ FIR number 148 dated 8/9/24 ਦਰਜ ਹੋਇਆ ਸੀ ਤੇ ਪਹਿਲੇ ਔਨ ਸੀਕ੍ਰੇਟ ਇਨਫੋਰਮੇਸ਼ਨ ਤੇ ਪਹਿਲਾਂ ਚਾਰ ਦੋਸ਼ੀ ਫੜੇ ਸੀਗੇ, ਇੱਕ ਹੋਰ ਨਾਮਜ਼ਦ ਹੋਇਆ ਬਾਅਦ ਚ ਸਵਰਨ ਸਿੰਘ। ਸਾਰੇ ਹੈਗੇ ਨੇ ਜੱਗਾ ਸਿੰਘ, ਗੁਰਪ੍ਰੀਤ ਸਿੰਘ, ਜਸਕਰਨ ਸਿੰਘ, ਧਰਮਪਾਲ ਅਤੇ ਸਵਰਨ ਸਿੰਘ। ਤੇ ਇਹਨਾਂ ਤੋਂ ਜਿਹੜੀ ਹੈ ਥਾਣਾ ਸਿਟੀ ਫਾਜ਼ਿਲਕਾ ਦੇ ਐਸਐਚਓ ਸਾਹਿਬ ਨੇ, ਸਾਰੀ ਟੀਮ ਨੇ ਰਲ ਕੇ ਜਿਹੜਾ ਵਧੀਆ ਉਪਲਬਧੀ ਪ੍ਰਾਪਤ ਕੀਤੀ ਹੈ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਹੈ ਉਹ ਇੱਕ ਵੱਡੇ ਪੱਧਰ ਤੇ ਸ਼ੁਰੂ ਹੋ ਗਈ ਹੈ। ਪਹਿਲਾਂ ਵੀ ਪਿੱਛੇ ਜਿਹੇ ਅਸੀਂ 15 ਮੋਟਰਸਾਈਕਲ ਜਿਹੜੇ ਆ ਬਰਾਮਦ ਕੀਤੇ ਸੀਗੇ ਤੇ ਇਸ ਦੇ ਲੜੀ ਵਿੱਚ ਅੱਗੇ ਅਸੀਂ ਆ ਜਿਹੜੀ ਹੋਰ ਸਫਲਤਾ ਪ੍ਰਾਪਤ ਕੀਤੀ ਤੇ ਹੋਰ ਵੀ ਕਰਾਂਗੇ ਅਸੀਂ। ਸਾਡੀ ਪੁੱਛਗਿੱਛ ਔਰ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਜਾਰੀ ਹੈ।
ਸਰ, ਕਿੱਥੋਂ ਬਰਾਮਦ ਹੋਏ ਸੀ ਇਹ ਮੋਟਰਸਾਈਕਲ?
ਬਰਾਮਦ ਅਸੀਂ ਆਪਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਪਹਿਲਾਂ ਅਸੀਂ ਬੰਦੇ ਜਿਹੜੇ ਅਰੈਸਟ ਕਰ ਲਏ, ਸਾਡੇ ਜਿਹੜੇ ਸੀਕ੍ਰੇਟ ਇਨਫੋਰਮੇਸ਼ਨ ਤੇ ਦਾਣਾ ਮੰਡੀ ਜਿਹੜੀ ਫਾਜ਼ਿਲਕਾ ਆ, ਉੱਥੋਂ ਇਹਨਾਂ ਨੂੰ ਉਹ ਹੈ। ਉਸ ਤੋਂ ਬਾਅਦ ਸਾਡੀ ਜਿਹੜੀ ਆ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਆ ਉਹ ਰਿਕਵਰ ਕਰ ਲਏ ਆ। ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਡਾ। ਬਾਕੀ ਸਾਡੀ ਹੋਰ ਵੀ ਪੁੱਛਗਿੱਛ ਜਾਰੀ ਹੈ। ਇਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਪਰਚੇ ਵੀ ਦਰਜ ਹੈਗੇ ਆਲਰੇਡੀ, ਕਿਸੇ ਤੇ ਐਨਡੀ ਦੇ ਵੀ ਹੈ, ਨਾਲ ਚੋਰੀਆਂ ਦੇ ਵੀ ਨੇ। ਹਾਂ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ, ਜੇ ਗੱਲ ਕੀਤੀ ਜਾਵੇ ਦੋਸ਼ੀਆਂ ਦੀ?
ਹਾਂਜੀ।
ਦੋਸ਼ੀਆਂ ਦੀ ਕਿੰਨੀ ਕੁ ਉਮਰ ਹੈ ਜੇ ਗੱਲ ਕੀਤੀ ਜਾਵੇ?
ਮਤਲਬ ਥੋੜੀ ਉਮਰ ਹੈ, ਮਤਲਬ ਵੀ 20 21 ਗੇੜ ਦੇ ਵਿੱਚ, 21 22 ਸਾਲ ਇਦਾਂ
ਤੇ ਕੀ ਕਾਰਨ ਕੀ ਰਿਹਾ ਜੀ, ਜਿਹੜੀਆਂ ਚੋਰੀਆਂ ਕੀਤੀਆਂ ਜਾਂਦੀਆਂ ਸੀ ਇਹਨਾਂ ਵੱਲੋਂ?
ਚੋਰੀਆਂ ਇਹ ਇਹਨਾਂ ਨੂੰ ਆਦਤ ਪੈ ਜਾਂਦੀ ਹੈ ਜਦੋਂ ਵੀ ਇਹ ਈਜ਼ੀ ਮਨੀ ਆਉਂਦੀ ਹੈ ਇਹਨਾਂ ਨੂੰ, ਉਸ ਕਰਕੇ ਉਹ ਜਿਹੜਾ ਕਰਦੇ ਰਹਿੰਦੇ ਨੇ ਚੋਰੀਆਂ, ਆਦਤ ਪੈ ਜਾਂਦੀ ਹੈ।
ਇਹਨਾਂ ਤੇ ਪਹਿਲਾਂ ਮੁਕੱਦਮੇ ਦਰਜ ਨੇ, ਜੇਲ੍ਹਾਂ 'ਚ ਗਏ ਨੇ, ਉਸ ਦੇ ਬਾਵਜੂਦ ਵੀ ਲਗਾਤਾਰ ਚੋਰੀਆਂ ਕਰ ਰਹੇ ਨੇ। ਇਹ ਸੁਧਾਰ ਘਰਾਂ ਦੇ ਵਿੱਚ ਕੋਈ ਇਹਦਾ ਹੱਲ ਨਹੀਂ ਕੀਤਾ ਜਾ ਸਕਦਾ ਮੈਂ ਸੁਧਰ?
ਦੇਖੋ, ਪੁਲਿਸ ਕੋਲ ਤਾਂ ਜਦੋਂ ਵੀ ਆਉਂਦਾ ਹੈ, ਅਸੀਂ ਜਦੋਂ ਵੀ ਸਾਨੂੰ ਕੋਈ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਜ਼ਰੂਰ ਆਪਣਾ ਪੱਖ ਹੈ, ਅਸੀਂ ਉਹ ਕਾਰਵਾਈ ਕਰਦੇ ਰਹਿੰਦੇ ਹਾਂ। ਬਾਕੀ ਬਾਅਦ ਚ ਕੋਰਟ ਦੇ ਵਿੱਚ ਦੇਖੋ ਚੱਲਦੇ ਆ, ਕੇਸ ਚੱਲਦੇ ਆ ਔਰ ਹਰ ਇੱਕ ਬੰਦੇ ਦਾ ਆਪਣਾ ਵਕੀਲ ਕਰਦਾ ਤੇ ਉਹਦੇ ਰਾਈਟ ਹੁੰਦੇ ਆ, ਪਰ ਜਿਹੜਾ ਸਾਡਾ ਵੱਲੋਂ ਕੋਈ ਇਨਵੈਸਟੀਗੇਸ਼ਨ 'ਚ ਅਸੀਂ ਪੂਰੀ ਕਰਕੇ ਇਹਨਾਂ ਨੂੰ ਫੜਦੇ ਰਹਿੰਦੇ ਆ ਤਾਂ ਕਿ ਮਾੜੇ ਜਿਹੜੇ ਹੋਰ ਬੰਦਿਆਂ ਤੇ ਵੀ ਅਸਰ ਰਹੇ ਕਿ ਇਹਨਾਂ ਕੰਮਾਂ ਦੇ ਵਿੱਚ ਨਾ ਪੈਣ।
ਜਿਹੜੇ ਇਹ ਜਿਹੇ ਮਾੜੇ ਅਨਸਰ ਨੇ ਜਿਹਨਾਂ ਤੁਸੀਂ ਫੜ ਰਹੇ ਹੋ, ਇਹਨਾਂ ਨੂੰ ਹੋਰ ਜਿਹੜੇ ਲੋਕ ਇਹ ਕੰਮ ਨਾ ਕਰਨ, ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹੀ ਹੈ, ਇੱਕ ਤਾਂ ਬਦਨਾਮੀ ਹੈ, ਪਰਚਿਆਂ ਦੇ ਵਿੱਚ ਅਸੀਂ ਜੇਲ੍ਹਾਂ 'ਚ ਭੇਜਦੇ ਹਾਂ ਤੇ ਜਿਹੜਾ ਮੈਸੇਜ ਤੁਸੀਂ ਮੀਡੀਆ ਆਪਣਾ ਵਧੀਆ ਕਵਰੇਜ ਕਰਦਾ, ਤੁਸੀਂ ਜਦੋਂ ਇਹ ਚੀਜ਼ਾਂ ਨੂੰ ਦੱਸਦੇ ਹੋ ਤਾਂ ਜਿਹੜਾ ਹੋਰ ਬੰਦਾ ਕੋਈ ਡਰਦਾ ਵੀ ਇਹ ਪੁਲਿਸ ਫੜਦੀ ਹੈ, ਕਿੰਨੀ ਬੇਇੱਜ਼ਤੀ ਵਾਲਾ ਕੰਮ ਹੈਗਾ, ਉਹਨਾਂ ਤੋਂ ਫਿਰ ਠੱਲ ਪਾਉਣ ਦੇ ਲਈ ਇਹ ਜਿਹੜਾ ਸਾਰੀ ਐਕਸਰਸਾਈਜ਼ ਕੀਤੀ ਜਾਂਦੀ ਹੈ।
ਸਰ, ਇਹ ਜਿਹੜੇ ਇਹ ਜਿਹੜੇ ਦੋਸ਼ੀ ਨੇ, ਇਹ ਕੋਈ ਨਸ਼ਾ ਵਗੈਰਾ ਵੀ ਸੇਵਨ ਕਰਦੇ ਨੇ?
ਇਹਨਾਂ ਤੇ ਐਨਡੀ ਦੇ ਪਰਚੇ ਵੀ ਦਰਜ ਆ ਦੋ ਤਿੰਨ ਜਣਿਆਂ ਤੇ।
ਨਹੀਂ, ਆਪ ਖੁਦ ਵੀ ਇਹ ਨਸ਼ਾ ਜਿਹੜਾ ਸੇਵਨ ਕਰਦੇ?
ਮਤਲਬ ਕੰਜ਼ਿਊਮਰ ਤਾਂ ਹੋਣਗੇ ਜਿਹਦੇ ਤੇ ਐਨਡੀ ਦੇ ਪਰਚੇ ਦਰਜ ਹੋ ਰਿਹਾ, ਤੋ ਇਹ ਤਾਂ ਇੱਕ ਪਾਰਟ ਹੈ ਨਾ ਵੀ ਜਦੋਂ ਕੋਈ ਉਹਨਾਂ ਤੋਂ ਰਿਕਵਰੀ ਉਹ ਹੋਏਗੀ ਤੇ ਅਸੀਂ ਉਹਦੇ ਤੇ ਵੀ ਕਾਰਵਾਈ ਕਰਦੇ।
ਕੀ ਲੱਗਦਾ ਤੁਹਾਨੂੰ ਵੀ ਇਹ ਕਿੰਨਾ ਵੱਡਾ ਜਿਹੜਾ ਇਹਨਾਂ ਦਾ ਗਰੁੱਪ ਹੈ ਜਾਂ ਕਿੰਨੇ ਮੈਂਬਰ ਹੋਰ ਹੋ ਸਕਦੇ ਨਾਲ?